ਕਸ਼ਮੀਰ ਵਿੱਚ ਹੋਏ ਆਤੰਕਵਾਦੀ ਹਮਲੇ ਦੇ ਵਿੱਚ ਤੀਹ ਤੋਂ ਵੱਧ ਸੈਲਾਨੀਆਂ ਦੀ ਹੋਈ ਮੌਤ। ਇਸ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਆਤੰਕਵਾਦ ਦੇ ਖਿਲਾਫ ਕੀਤੇ ਜਾ ਰਹੇ ਹਨ ਰੋਸ ਪ੍ਰਦਰਸ਼ਨ। ਅੱਜ ਬਠਿੰਡਾ ਦੇ ਅੰਦਰ ਵੀ ਆਪਣਾ ਬਠਿੰਡਾ ਦੇ ਸਦਭਾਵਨਾ ਚੌਂਕ ਵਿਖੇ ਵੱਡੀ ਗਿਣਤੀ ਵਿੱਚ ਹਿੰਦੂ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਆਤੰਕਵਾਦ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਜੰਮੂ ਕਸ਼ਮੀਰ ਦੇ ਵਿੱਚ ਲਹੂ ਲੁਹਾਨ ਹੋ ਗਿਆ ਵਿਸ਼ਵ ਪ੍ਰਸਿੱਧ ਸੈਰ ਸਪਾਟਾ ਕੇਂਦਰ ਪਹਿਲਗਾਮ 'ਚ ਸੈਲਾਨੀਆਂ ਤੇ ਹੋਏ ਹਮਲੇ ਦੇ ਵਿੱਚ ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਹ ਆਤੰਕਵਾਦੀ ਹਮਲਾ ਸੀ ਅਤੇ ਉੱਥੇ ਹਿੰਦੂ ਲੋਕਾਂ ਨੂੰ ਜ਼ਿਆਦਾਤਰ ਨਿਸ਼ਾਨਾ ਬਣਾਇਆ ਗਿਆ। ਉਹਨਾਂ ਨੂੰ ਪੁੱਛ-ਪੁੱਛ ਕੇ ਉਹਨਾਂ ਦੇ ਗੋਲੀਆਂ ਮਾਰੀਆਂ ਗਈਆਂ, ਜਿਸ ਦਾ ਵਿਰੋਧ ਕਰਦੇ ਹੋਏ ਅੱਜ ਬਠਿੰਡਾ ਦੇ ਅੰਦਰ ਹਿੰਦੂ ਸੰਗਠਨਾਂ ਵੱਲੋਂ ਆਤੰਕਵਾਦ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਬਦੁੱਲਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਬਦੁੱਲਾ ਦੇ ਪੁੱਤੋ, ਦੱਬ ਕੇ ਹਾਏ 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 ਹਾਏ! ਹਿੰਦੂਆਂ ਦੇ ਕਤਲ ਬੰਦ ਕਰੋ, ਬੰਦ ਕਰੋ, ਬੰਦ ਕਰੋ! ਹਿੰਦੂਆਂ ਦੇ ਕਤਲ ਬੰਦ ਕਰੋ!
ਮੇਰਾ ਨਾਮ ਨਿਤਿਨ ਗੋਇਲ ਹੈ ਜੀ। ਕੱਲ ਜੋ ਕਸ਼ਮੀਰ ਦੇ ਵਿੱਚ ਹਿੰਦੂਆਂ ਦੇ ਨਾਲ ਹਿੰਦੂਆਂ ਦੇ ਖਤਨੇ ਚੈੱਕ ਕਰ ਕਰਕੇ ਉਹਨਾਂ ਦੀ ਪੈਂਟਾਂ ਲੁਹਾ ਕੇ ਹਿੰਦੂਆਂ ਦੀ ਨਸਲਕੁਸ਼ੀ ਹੋਈ ਹੈ, ਉਹਦੇ ਖਿਲਾਫ ਅਸੀਂ ਉਰੇ ਪ੍ਰੋਟੈਸਟ ਕਰ ਰਹੇ ਹਾਂ ਜੀ। ਅਸੀਂ ਭਾਰਤ ਸਰਕਾਰ ਤੋਂ ਡਿਮਾਂਡ ਕਰਦੇ ਹਾਂ ਕਿ ਜਿੰਨੇ ਵੀ ਅੱਤਵਾਦੀ ਨੇ ਅਤੇ ਅੱਤਵਾਦੀਆਂ ਦੇ ਸਮਰਥਕ ਨੇ, ਉਹ ਸਾਰਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਉਹ ਦੁਬਾਰਾ ਇਹ ਕੰਮ ਨਾ ਕਰਨ। ਸਾਡੀ ਇਹ ਵੀ ਮੰਗ ਹੈ ਕਿ ਵੀ ਜਿਹੜੀ ਸਰਕਾਰਾਂ ਤੇ ਜਿਹੜੇ ਵਿਪਕਸ਼ ਬੈਠੇ ਲੋਕ ਇਹਨਾਂ ਲੋਕਾਂ ਦੇ ਸਮਰਥਨ ਕਰਦੇ ਹੈ, ਉਹਨਾਂ ਨੂੰ ਵੀ ਇਹ ਜਾਗਣਾ ਚਾਹੀਦਾ ਹੈ ਕਿ ਵੀ ਅੱਤਵਾਦ ਦਾ ਧਰਮ ਦੱਸਿਆ ਗਿਆ ਹੈ, ਅੱਤਵਾਦੀ ਕਿਹਨਾਂ ਨੂੰ ਮਾਰਦੇ ਨੇ ਉਹਨਾਂ ਦਾ ਵੀ ਧਰਮ ਦੱਸਿਆ ਗਿਆ ਹੈ ਅਤੇ ਸਰਕਾਰਾਂ ਤੇ ਬੁੱਧੀਜੀਵੀ ਇਸ ਗੱਲ ਨੂੰ ਸਮਝਣ ਕਿ ਜੇ ਉਹ ਇਹਨਾਂ ਨੂੰ ਪ੍ਰੋਟੈਕਟ ਕਰਦੇ ਰਹਿਣਗੇ ਤਾਂ ਇਹ ਕੰਮ ਵਧੇਗਾ, ਘਟੇਗਾ ਨਹੀਂ। ਮੁਸਲਮਾਨ ਤਬਕੇ ਨੂੰ ਵੀ ਮੂਹਰੇ ਆਉਣਾ ਚਾਹੀਦਾ ਹੈ, ਜਿਹੜੇ ਸ਼ਰੀਫ ਨੇ, ਜਿਹੜੇ ਅਮਨ ਪਸੰਦ ਨੇ, ਕਿ ਵੀ ਸਾਡੇ ਨਾਂ ਦੇ ਉੱਤੇ ਤੁਸੀਂ ਅੱਤਵਾਦ ਨਾ ਫੈਲਾਓ।
ਮੇਰਾ ਨਾਮ ਰਵਿੰਦਰ ਹੈ ਜੀ। ਮੈਂ ਕੱਲ ਜੋ ਜ- ਜਘੰਨਿਆ ਹੱਤਿਆਕਾਂਡ ਹੋਇਆ ਕਸ਼ਮੀਰ ਪਹਿਲਗਾਮ ਦੇ ਵਿੱਚ, ਜੋ ਨਿਰਦੋਸ਼ੇ ਸੈਲਾਨੀਆਂ ਨੂੰ ਨਾ ਪੁੱਛ-ਪੁੱਛ ਕੇ ਉਹਨਾਂ ਦਾ ਖਤਨਾ ਚੈੱਕ ਚੈੱਕ ਕਰਕੇ ਗੋਲੀ ਮਾਰੀ ਗਈ ਹੈ, ਜੋ ਸਤਾਈ ਹਿੰਦੂ ਉੱਥੇ ਮਰ ਗਏ, ਹੁਣ ਤੱਕ ਦੀ ਖਬਰ ਹੈ, ਅਨੇਕ ਫੱਟੜ ਹੋ ਗਏ। ਉਹਨਾਂ ਲੋਕਾਂ, ਬੇਕਸੂਰ ਲੋਕਾਂ ਦੇ ਜਿਹੜੇ ਇਹ ਕਤਲ ਹੈਗੇ ਆ, ਉਹਨਾਂ ਦੇ ਪਿੱਛੇ ਸਾਡਾ ਰੋਸ ਮੁਜ਼ਾਹਰਾ ਹੈ, ਜਿਹੜੀ ਕਿ ਇਹ ਸਦਾ ਤੋਂ ਇੱਕ ਸਦੀਆਂ ਤੋਂ ਚੱਲੀ ਆ ਰਹੀ ਤਾਂ ਹੈ ਹੀ ਹੈ। ਪਿਛਲੇ ਦੋ ਤਿੰਨ ਦਸ਼ਕਾਂ ਦੇ ਵਿੱਚ ਇਹ ਜੋ ਰਾਹੁਲ ਗਾਂਧੀ ਇਹ ਕਹਿ ਰਹੇ ਹੈ ਕਿ ਜਾਤੀ ਕੀ ਹੈ, ਉਹ ਉੱਥੇ ਕੋਈ ਜਾਤੀ ਨਹੀਂ ਪੁੱਛੀ ਗਈ, ਸਿਰਫ ਧਰਮ ਪੁੱਛਿਆ ਗਿਆ ਵੀ ਕੀ ਧਰਮ ਹੈ ਜਾਂ ਕਲਮਾ ਪੜ੍ਹਨ ਨੂੰ ਕਿਹਾ ਗਿਆ ਤੇ ਉਹਨਾਂ ਨੇ ਗੋਲੀ ਮਾਰ ਦਿੱਤੀ ਜੇ ਉਹ ਹਿੰਦੂ ਸੀ ਤਾਂ। ਇਸ ਜੋ ਫਿਰਕਾ ਨਫਰੀ ਫਿਰਕੂ ਨਫ਼ਰਤ ਹੈ, ਜੋ ਫਿਰ ਫਿਰਕੂ ਜੋ ਕਤਲੇਆਮ ਹੈ, ਉਹਦੇ ਅਸੀਂ ਸਖਤ ਨਿਖੇਧੀ ਕਰਦੇ ਹੋਏ ਇਹ ਮੰਗ ਕਰਦੇ ਵੀ ਇਹਨੂੰ ਖਤਮ ਕਰਨ ਵਾਸਤੇ ਕੋਈ ਪੁਰਜੋਰ ਕਦਮ ਕਿਵੇਂ ਉੱਠਿਆ ਜਾ ਚੱਕਿਆ ਜਾਊਗਾ, ਉਸ ਗੱਲ ਦੀ ਅਸੀਂ ਗੱਲ ਕਰਦੇ। ਚਾਹੇ ਉਹ ਰਾਹੁਲ ਗਾਂਧੀ ਹੋਵੇ ਜਾਂ ਸਮਾਜਵਾਦੀ ਪਾਰਟੀ, ਜੋ ਜਾਤੀਆਂ ਦੀ ਵੰਡਣ ਦੀ ਕੋਸ਼ਿਸ਼ ਕਰ ਰਹੇ ਆ ਸਾਨੂੰ, ਅਸੀਂ ਉਸ ਦੇ ਵਿੱਚ ਪੁੱਛਦੇ ਹਾਂ ਵੀ ਸਾਡਾ ਤਾਂ ਇਹ ਹਾਲ ਹੋਇਆ ਪਿਆ ਤੇ ਸਦੀਆਂ ਤੋਂ, ਤੇ ਇਹਨਾਂ ਦਾ ਜਿਹੜਾ ਕੰਮ ਹੈ ਜੋ ਸਾਨੂੰ ਇਹ ਹੋਰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ। ਸਾਡੇ ਨਰਸੰਹਾਰ ਜਿੰਨੇ ਬੰਦੂਕ ਚੱਕ ਕੇ ਕਾਤਲ ਦੋਸ਼ੀ ਹੈ, ਓਨੇ ਇਹ ਸਰਕਾਰ ਦੇ ਵਿੱਚ ਖੜੇ ਹਿੰਦੂ ਵੀ ਦੋਸ਼ੀ ਹੈ।
ਕੀ ਨਾਮ ਆ ਤੁਹਾਡਾ? ਮੈਂ ਭਰਾ ਜਿੰਦਲ, ਬਠਿੰਡਾ ਪੰਜਾਬ ਤੋਂ। ਅਸੀਂ ਸਾਰੇ ਹਿੰਦੂ ਸੰਗਠਨ ਵਾਲੇ ਇਕੱਠੇ ਹੋ ਕੇ ਅੱਜ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਜੋ ਕੱਲ ਕਤਲ ਹੋਏ ਹੈ, ਉਹਨਾਂ ਦੀ ਜਾਤੀ ਪੁੱਛ ਕੇ ਉਹਨਾਂ ਦੇ ਕਤਲ ਹੋਏ ਗਏ ਆ। ਇਹ ਨਾ ਤਾਂ ਅਸੀਂ ਹਿੰਦੂ ਭਰਾ ਬਰਦਾਸ਼ਤ ਕਰਾਂਗੇ ਤੇ ਅਸੀਂ ਇੱਕ ਜੰਮੂ ਕਸ਼ਮੀਰ ਨੂੰ ਇਸ ਗੱਲੋਂ ਅਸੀਂ ਬਲਕਿ ਉਹਨਾਂ ਦੀ ਸਰਕਾਰਾਂ ਨੂੰ ਫੂਕ ਦਾਂਗੇ ਕਿ ਸਾਡੇ ਕਿਸੇ ਹਿੰਦੂ ਭਰਾ ਦਾ ਕਿਸੇ ਦਾ ਕਤਲ ਹੁੰਦਾ ਹੈ, ਤਾਂ ਨਾ ਅਸੀਂ ਇਹ ਬ- ਅੱਜ ਬਰਦਾਸ਼ਤ ਕਰਾਂਗੇ ਤੇ ਨਾ ਅਸੀਂ ਕੱਲ ਬਰਦਾਸ਼ਤ ਕਰਾਂਗੇ। ਅਸੀਂ ਉੱਥੋਂ ਦੇ ਸਰਕਾਰਾਂ ਨੂੰ ਇੱਕੋ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਕਿਸੇ ਹਿੰਦੂ ਭਰਾ ਦੇ ਉੱਤੇ ਜੇ ਅਟੈਕ ਹੁੰਦਾ ਹੈ, ਤਾਂ ਅਸੀਂ ਸਰਕਾਰਾਂ ਨੂੰ ਇਸ ਚੀਜ਼ ਦੀ ਚੇਤਾਵਨੀ ਦਿੰਦੇ ਹਾਂ ਕਿ ਜਾਂ ਤਾਂ ਸੰਭਲ ਜਾਓ, ਨਹੀਂ ਤਾਂ ਅਸੀਂ ਹਿੰਦੂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ ਤੇ ਆਪਦਾ ਤੁਸੀਂ ਬਚ ਕੇ ਰਹੀਓ।